ਲਓ ਜੀ ਮਿੱਤਰੋ, ਅੱਜ ਫੇਰ ਤੁਹਾਨੂੰ ਹਜ਼ਾਰਾਂ ਦੇ ਰੇਟ ਦੀ ਘੋੜੀ ਲਿਆਤੀ, ਨੁਕਰੇ ਬੱਚੇ ਦੇਣ ਵਾਲੀ ਆ, ਭਾਅ ਸਿਰ ਬਣ ਜਾਣੇ ਤੇ ਤੁਹਾਡੀ ਫੀਸ ਵਾਲੇ ਪੈਸੇ ਬਚ ਜਾਣੇ, ਕਿਉਂਕਿ ਪੂਰੇ ਚੰਗੇ ਘੋੜੇ ਤੋਂ ਮੇਟ ਹੋ ਗਏ। ਸਾਰੀ ਫੋਟੋ ਵੀਡੀਓ ਤੁਹਾਨੂੰ ਮਿਲ ਜਾਣੀ ਹੈ। ਤੇ ਮਿੱਤਰੋ, ਪੌਣੀ ਨੁਕਰੀ ਵੀ ਘੋੜੀ ਕਹਿ ਸਕਦੇ ਹਾਂ, ਕਿਉਂਕਿ ਚੰਬਾਪਣ ਬਹੁਤ ਆ। ਸਾਰੀ ਡਿਟੇਲ ਵੀਡੀਓ ਦੇ ਵਿੱਚ ਹੀ ਦੇਵਾਂਗੇ। ਸਭ ਤੋਂ ਪਹਿਲਾਂ ਸਵਾਗਤ ਆ ਤੁਹਾਡਾ ਸਾਰਿਆਂ ਦਾ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਆ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ ਤੇ ਅੱਜ ਘੱਟ ਮੁੱਲ ਦੀ ਘੋੜੀ ਲਿਆਤੇ ਤੁਹਾਨੂੰ। ਨੀਲੀ ਚੰਬੀ ਘੋੜੀ ਆ, ਨੁਕਰੇ ਬੱਚੇ ਦੇਣ ਵਾਲੀ, ਸੁਨੱਖੀ ਪੂਰੀ ਆ ਤੇ ਬਣ ਵੀ ਭਾਅ ਨਾ ਜਾਣੀ ਆ। ਬਸ ਜਿਹੜੇ ਭਰਾ ਵੀਡੀਓ ਦੇਖੀ ਜਾਣਗੇ, ਚੈਨਲ ਸਬਸਕ੍ਰਾਈਬ ਕਰ ਲਿਓ, ਚਲਦੀ ਚਲਦੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ, ਤੇ ਬਾਕੀ ਜਿਹੜੀ ਆਪਾਂ ਡਿਟੇਲ ਆ ਵੀਡੀਓ ਦੇ ਵਿੱਚ ਹੀ ਦੇ ਦੇਣੀ ਆ। ਤਾਂ ਮਿੱਤਰੋ, ਨੀਲੀ ਚੰਬੀ ਘੋੜੀ ਆ, ਚਾਰੇ ਪੈਰ ਚਿੱਟੇ ਆ, ਮੂੰਹ ਚਿੱਟਾ ਤੇ ਸਾਰਾ ਢਿੱਡ ਚਿੱਟਾ, ਨੁਕਰੇ ਬੱਚੇ ਦਿੱਤੇ, ਪਹਿਲਾਂ ਸੂਈ ਹੋਈ ਹੈ, ਨੁਕਰੀ ਵਛੇਰੀ ਦਿੱਤੀ ਹੋਈ ਹੈ ਜੀ, ਤੇ ਹੁਣ ਮੌਕੇ ਤੇ ਮੇਟ ਹੋਈ ਨੂੰ 3 ਕੁ ਦਿਨ ਹੋ ਗਏ, ਆਪਣੇ ਵਾਲੇ ਬਾਜ ਤੋਂ ਮੇਟ ਹੋਈ ਆ। ਫੋਟੋ ਵੀਡੀਓ ਮਿਲ ਜੂ ਸਾਰੀ, ਅੰਦਰ ਦੀ ਚੈੱਕ ਹੋ ਕੇ ਮੇਟ ਹੋਈ। ਮੰਨ ਲਓ ਤੁਹਾਡਾ ਇੱਕ ਤਾਂ ਫੀਸ ਵਾਲੇ ਪੈਸੇ ਬਚ ਜਾਣੇ, ਤੇ ਦੂਜੀ ਗੱਲ ਘੋੜੀ ਹੈ ਹਜ਼ਾਰਾਂ 'ਚ, ਰੇਟ ਨਾਲ ਹੀ ਬਣ ਜਾਣੀ। ਤੇ ਬਾਕੀ ਸਵਾਰੀ ਸੂਰੀ ਦੀ ਸਾਊ ਠੰਡੀ ਆ, ਬਾਲ ਭੌਰੀਆਂ ਦੀ ਸਾਫ਼ ਆ, ਹੱਥਾਂ ਪੈਰਾਂ ਦੀ ਸਾਫ਼ ਆ, ਤੁਰਦੀ ਤੁਰਦੀ ਸੋਹਣਾ, ਕੰਨਾਂ ਕੁੰਨਾਂ ਦੀ ਸੁਨੱਖੀ ਆ, ਧੌਣ ਲੰਮੀ ਆ, ਲੈਂਥ ਲੁੰਥ ਵੀ ਸਹੀ ਆ ਤੇ ਪੈਰਾਂ ਪੂਰਾਂ ਦੀ ਵੀ ਸਹੀ ਆ। ਬਾਹਲੇ ਭਰਾਵਾਂ ਦੇ ਫੋਨ ਆਉਂਦੇ ਹੁੰਦੇ, ਨੁਕਰੀ ਬੱਚੇ ਘੋੜੀ ਲੈਣੀ ਆ। ਨੁਕਰੀ ਤਾਂ ਘੋੜੀ ਆਪਾਂ ਨੂੰ ਨਹੀਂ ਮਿਲੀ ਮਿੱਤਰੋ, ਕਿਉਂ ਨੁਕਰੀ ਦਾ ਰੇਟ ਜ਼ਿਆਦਾ ਹੁੰਦਾ। ਵਛੇਰੀਆਂ ਖੜ੍ਹੀਆਂ ਵੀ ਆ ਨੁਕਰੀਆਂ, ਪਰ ਤੁਹਾਨੂੰ ਚੰਬੀ ਘੋੜੀ ਲਿਆਤੀ ਹਜ਼ਾਰਾਂ ਦੇ ਮੁੱਲ ਦੀ। ਇੱਕ ਵਾਰ ਆ ਘੋੜੀ ਦੇਖੋ ਜ਼ਰੂਰ, ਪੈਰਾਂ ਪੂਰਾਂ ਦੀ ਐਨ ਪੂਰੀ ਸਹੀ ਆ, ਨੁਕਰੇ ਬੱਚੇ 100% ਨੁਕਰੇ ਬੱਚੇ ਦੇਣ ਵਾਲੀ ਆ। ਸੋ ਜਿਹਨੂੰ ਵੀ ਆਹ ਘੋੜੀ ਪਸੰਦ ਆਈ, ਸਾਹਮਣੇ ਆ ਕੇ ਦੇਖ ਸਕਦਾ। ਨੰਬਰ ਥੱਲੇ ਦੇ ਦਿੰਦੇ ਆਪਾਂ, ਜੇ ਕੋਈ ਡਿਟੇਲ ਰਹਿੰਦੀ ਹੋਈ ਤਾਂ ਤੁਸੀਂ ਥੱਲੇ ਦਿੱਤੇ ਨੰਬਰਾਂ 'ਤੇ ਸੰਪਰਕ ਕਰ ਲਿਓ। ਨੰਬਰ ਨੋਟ ਕਰ ਲਿਓ: 98722 98960, 98555 99017। ਮਿੱਤਰੋ, ਦੋ ਨੰਬਰ ਦੇ ਦਿੱਤੇ ਤੁਹਾਨੂੰ, ਜਿਹੜੇ ਜਿਹੜੇ ਸੱਜਣ ਦੇ ਘੋੜੀ ਪਸੰਦ ਹੋਈ ਫੋਨ ਲਾ ਲਿਓ, ਸਾਹਮਣੇ ਆ ਕੇ ਦੇਖ ਲਿਓ, ਸਵਾਰੀ ਕਰਕੇ ਦੇਖ ਲਿਓ। ਇੰਨੀ ਗਾਰੰਟੀ ਆ, ਆਇਆ ਬੰਦਾ ਕੋਈ ਮੁੜੂ ਨਾ ਜਿਹੜਾ ਦੇਖਣ ਆ ਗਿਆ, ਕਿਉਂਕਿ ਰੇਟ ਵੀ ਜਾਇਜ਼ ਆ, ਘੋੜੀ ਵੀ ਚੰਗੀ ਆ ਤੇ ਬੱਚੇ ਵੀ ਨੁਕਰੇ ਦਿੰਦੀ ਆ। ਹੁਣ ਇਹ ਤੁਹਾਡੀ ਹਿੰਮਤ ਆ, ਘੋੜੀ ਫੋਨ ਕਦੋਂ ਲਾਉਂਦੇ ਆ। ਧੰਨਵਾਦ।